PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਨਵੇਂ ਸਾਲ ਦੀ ਆਮਦ ਮੌਕੇ ਥਾਣਾ ਧਾਰੀਵਾਲ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਥਾਣਾ ਧਾਰੀਵਾਲ ਦੇ ਮੁਖੀ ਇੰਸਪੈਕਟਰ ਬਲਜੀਤ ਕੌਰ ਵੱਲੋਂ ਸਟਾਫ ਦੇ ਸਹਿਯੋਗ ਨਾਲ ਨਵੇਂ ਸਾਲ ਦੇ ਪਹਿਲੇ ਦਿਨ ਨੇਕ ਉਪਰਾਲਾ ਕਰਦੇ ਹੋਏ ਥਾਣਾ ਧਾਰੀਵਾਲ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਇਆ ਗਿਆ। ਉਪਰੰਤ ਭਾਈ ਰਜਿੰਦਰ ਸਿੰਘ ਰਨੀਆ ਜਥੇ ਵੱਲੋਂ ਇਲਾਹੀ ਬਾਣੀ ਦਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਇਲਾਕੇ ਅੰਦਰ ਸੁੱਖ ਸ਼ਾਂਤੀ, ਅਮਨ ਅਮਾਨ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। SHO inspector Baljit Kaur ਨੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾ ਕੇ ਨਵੇਂ ਸਾਲ ਦੀ ਆਰੰਭਤਾ ਕਰਕੇ ਉਮੀਦ ਜਤਾਈ ਕਿ ਵਾਹਿਗੁਰੂ ਜੀ ਪੂਰੇ ਇਲਾਕੇ, ਪੰਜਾਬ, ਦੇਸ਼ ਵਿੱਚ ਸੁੱਖ ਸ਼ਾਂਤੀ ਸਮੇਤ ਪੁਲਿਸ ਮੁਲਾਜ਼ਮਾਂ ਦੀ ਚੜ੍ਹਦੀ ਕਲਾ ਰੱਖਣ ਤਾਂ ਜੋ ਸਮਾਜਿਕ ਬੁਰਾਈਆਂ ਵਿਰੁੱਧ ਸਫਲਤਾ ਹਾਸਲ ਹੁੰਦੀ ਰਹੇ। ਵਿਸ਼ੇਸ਼ ਤੌਰ ਤੇ ਪਹੁੰਚੇ DSP Kulwant Singh ਮਾਨ ਨੇ SHO inspector Baljit Kaur ਦੇ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅਜਿਹੇ ਧਾਰਮਿਕ ਸਮਾਗਮ ਕਰਵਾਉਣ ਨਾਲ ਪਬਲਿਕ ਪੁਲਿਸ ਦੀ ਨੇੜਤਾ ਵੱਧਦੀ ਹੈ ਅਤੇ ਪਬਲਿਕ ਦੇ ਸਹਿਯੋਗ ਨਾਲ ਪੁਲਿਸ ਸਮਾਜਿਕ ਬੁਰਾਈਆਂ ਵਿਰੁੱਧ ਦ੍ਰਿੜਤਾ ਨਾਲ ਕਾਮਯਾਬੀ ਹਾਸਲ ਕਰ ਸਕਦੀ ਹੈ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ, ਵਾਈਸ ਪ੍ਰਧਾਨ, ਕੌਂਸਲਰ ਸਾਹਿਬਾਨ, ਸਰਪੰਚ, ਪੰਚ ਸਾਹਿਬਾਨ, ਸ਼ਿਵ ਸੈਨਾ ਆਗੂ ਸਮੇਤ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਨੇ ਸ਼ਮੂਲੀਅਤ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋ ਕੇ ਨਵੇਂ ਸਾਲ ਦੀ ਵਧਾਈ ਦਿੱਤੀ। ਸਮਾਗਮ ਦੌਰਾਨ ਚਾਹ ਪਕੌੜੇ ਅਤੇ ਸਮਾਗਮ ਉਪਰੰਤ ਗੁਰੂ ਕਾ ਅਟੁੱਟ ਲੰਗਰ ਵਰਤਿਆ। ਅੰਤ ਵਿੱਚ SHO inspector Baljit Kaur ਨੇ ਪਹੁੰਚੀਆਂ ਅਹਿਮ ਨਾਮਵਰ ਸ਼ਖਸੀਅਤਾਂ ਦਾ ਧੰਨਵਾਦ ਕੀਤਾ ਅਤੇ ਨਵੇਂ ਸਾਲ ਦੀ ਵਧਾਈ ਦਿੰਦੇ ਹੋਏ ਕਾਮਨਾ ਕੀਤੀ ਕਿ ਸਾਰਿਆਂ ਲਈ ਨਵਾਂ ਸਾਲ ਖੁਸ਼ੀਆਂ ਖੇੜਿਆਂ ਵਾਲਾ ਹੋਵੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਜੀ ਜੰਤ ਸਭ ਸਰਣ ਤੁਮਾਰੀ, ਸਰਬ ਚਿੰਤ ਤੁਧ ਪਾਸੇ। ਜੋ ਤੁਧ ਭਾਵੈ, ਜੋ ਤੁਧ ਭਾਵੈ, ਸੋਈ ਚੰਗਾ। ਇਕ ਨਾਨਕ ਕੀ, ਨਾਨਕ ਕੀ ਅਰਦਾਸ।
ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ।
ਹੋਏ ਸੋ ਆਖਿਆ ਗਤ ਮਿਤ ਜੀ ਤੁਮਰੀ ਗਤ ਮਿਤ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ ਪਾਤਸ਼ਾਹ ਜੀਓ। ਮਿਹਰ ਕਰਨੀ ਪਾਤਸ਼ਾਹ ਜੀਓ, ਆਪ ਦਰ ਤੇ ਪਾਤਸ਼ਾਹ ਜੀਓ, ਆਪ ਦਰ ਦੇ ਸੇਵਕ ਬੀਬੀ ਬਲਜੀਤ ਕੌਰ ਜੀ ਪਾਤਸ਼ਾਹ ਜੀਓ, SHO ਅਤੇ ਸਮੂਹ ਸਟਾਫ ਪਾਤਸ਼ਾਹ ਜੀਓ, ਹਰ ਸਾਲ ਦੀ ਤਰ੍ਹਾਂ ਨਵੇਂ ਸਾਲ ਦੀ ਆਮਦ ਤੇ ਪਾਤਸ਼ਾਹ ਜੀਓ, ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲੈਂਦੇ ਹੋਏ ਆਪ ਜੀ ਦੇ ਚਰਨ ਆਪਣੇ ਗ੍ਰਹਿ ਵਿਖੇ ਪਾਏ ਹਨ ਪਾਤਸ਼ਾਹ ਜੀਓ। ਆਪ ਜੀ ਨੇ ਬਖਸ਼ਿਸ਼ਾਂ ਕੀਤੀਆਂ ਹਨ ਜੀ ਸੇਵਕਾਂ ਦੇ ਗ੍ਰਹਿ ਵਿਖੇ ਪਾਤਸ਼ਾਹ ਜੀਓ, ਆਪਣੇ ਪਾਵਨ ਮੁਬਾਰਕ ਚਰਨ ਪਾ ਕੇ ਗ੍ਰਹਿ ਨੂੰ ਪਵਿੱਤਰ ਕੀਤਾ ਪਾਤਸ਼ਾਹ ਜੀਓ। ਆਪ ਜੀ ਦੀ ਇਲਾਹੀ ਬਾਣੀ, ਧੁਰ ਕੀ ਇਲਾਹੀ ਬਾਣੀ ਦੇ ਜਾਪ ਸ੍ਰੀ ਸੁਖਮਨੀ ਸਾਹਿਬ ਜੀ ਦੇ ਸੰਪੂਰਨ ਜਾਪ ਹੋਏ ਹਨ। ਉਪਰੰਤ ਹਰਿ ਜਸ ਕੀਰਤਨ ਹੋਇਆ ਪਾਤਸ਼ਾਹ ਜੀਓ। ਆਪ ਜੀ
ਨਵੇਂ ਸਾਲ ਦੀ ਆਮਦ ਦੇ ਸੰਬੰਧ ਵਿੱਚ ਅੱਜ ਥਾਣਾ ਧਾਰੀਵਾਲ ਵਿਖੇ ਸੀਗਾ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲਿਆ ਕੇ ਤੇ ਇਹੀ ਜੀ ਅਰਦਾਸ ਕੀਤੀ, ਜਿਹੜਾ ਆਉਣ ਵਾਲਾ ਸਾਲ ਹੈ ਉਹ ਪੁਲਿਸ ਮਹਿਕਮੇ ਵਾਸਤੇ ਜਿਹੜਾ ਉਹ ਵਧੀਆ ਰਵੇ ਤੇ ਸ਼ਾਂਤੀ ਬਣੀ ਰਵੇ।
ਪਿਛਲੇ ਸਾਲ ਕਾਫੀ ਚੈਲੰਜਸ ਆਏ ਜੀ, ਖਾਸ ਕਰ ਜਿਹੜਾ ਹੁਣ ਪਿਛਲੇ ਮਹੀਨੇ 'ਚ ਸਾਰਿਆਂ ਨੂੰ ਪਤਾ ਹੈ ਪੁਲਿਸ ਦੇ ਜਿਹੜੇ ਐਸਟੈਬਲਿਸ਼ਮੈਂਟਸ ਤੇ ਕਾਫੀ ਜਿਹੜਾ ਹਮਲੇ ਵਗੈਰਾ ਹੋਏ ਸੀਗੇ, ਜਿਹੜਾ ਕਾਫੀ ਚੈਲੰਜਿੰਗ ਸੀਗਾ ਸਾਡੇ ਵਾਸਤੇ। ਤੇ ਚਲੋ ਪ੍ਰਮਾਤਮਾ ਦੀ ਮਿਹਰ ਨਾਲ ਸਾਰਾ ਕੁਝ ਸਹੀ ਰਿਹਾ ਜੀ, ਤੇ ਹੁਣ ਅੱਗੇ ਵੀ ਇਸੇ ਕਰਕੇ ਪ੍ਰਮਾਤਮਾ ਦਾ ਓਟ ਆਸਰਾ ਲਿਆ ਜੀ ਕਿ ਅਗਲਾ ਸਾਲ ਵੀ ਜਿਹੜਾ ਉਹ ਸ਼ਾਂਤੀ ਨਾਲ ਬਤੀਤ ਹੋਵੇ। ਹਾਂ, ਇਹਨਾਂ ਨੂੰ ਆਪਣਾ ਹੁਣ ਵੈਸੇ ਵੀ ਆਪਾਂ ਡੇਲੀ ਬੇਸਿਸ ਤੇ ਵੀ ਕਰਦੇ ਰਹਿੰਦੇ ਹਾਂ ਇਹਨਾਂ ਦੀ ਆਪਣੀ ਹੌਸਲਾ ਅਫਜ਼ਾਈ। ਇਹੀ ਹੈ ਕਿ ਆਪਣੇ ਜਿਹੜੀ ਵੇਖੋ ਜੀ ਤਨ ਮਨ ਆਪਣੀ ਜਿਹੜੀ ਡਿਊਟੀ ਕਰਨੀ ਚਾਹੀਦੀ ਹੈ, ਉਹਦੇ ਕਰਕੇ ਹੀ ਸਾਰੇ ਸੇਫ, ਮਤਲਬ ਆਪਣੇ ਅਸੀਂ ਤੇ ਜਿਹੜੇ ਆਪਣੀ ਪਬਲਿਕ ਆ ਸੇਫ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਭ ਤੋਂ ਪਹਿਲਾਂ ਸਮਸਤ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਮੈਂ ਆਪਣੀ ਸੁਸਾਇਟੀ ਨਵਾਂ ਯੁੱਗ ਨਵੀਂ ਸੋਚ ਵੈਲਫੇਅਰ ਸੁਸਾਇਟੀ ਪੰਜਾਬ ਤੇ ਸਮਸਤ ਇਲਾਕਾ ਨਿਵਾਸੀਆਂ ਵੱਲੋਂ ਅਰਦਾਸ ਕਰਦਾ ਕਿ ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਨੇ, ਖਾਸ ਕਰ ਡਿਪਟੀ ਸਾਹਿਬ ਸਾਡੇ ਮਾਨ ਸਾਹਿਬ ਤੇ ਮੈਡਮ SHO Baljit Kaur ਤੇ ਉਹਨਾਂ ਦੇ ਸਾਰੇ ਜਿਹੜੇ ਵੀ ਸਾਥੀ ਨੇ, ਉਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਅੱਜ ਨਵੇਂ ਸਾਲ ਦੀ ਆਮਦ ਦੇ ਉੱਤੇ ਸੁਖਮਨੀ ਸਾਹਿਬ ਦਾ ਪਾਠ ਰਖਵਾ ਕੇ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਸਾਡੇ ਧਾਰੀਵਾਲ ਦੇ ਥਾਣੇ ਦੇ ਵਿੱਚ ਕਰਵਾਇਆ। ਇਸ ਨਾਲ ਮੈਂ ਸਮਝਦਾ ਕਿ ਸਾਡੇ ਸ਼ਹਿਰ ਦੀ ਇੱਕ ਨਵੇਂ ਸਾਲ ਦੀ ਸ਼ੁਰੂਆਤ ਬਹੁਤ ਵਧੀਆ ਤਰੀਕੇ ਨਾਲ ਹੋਏਗੀ, ਕਿਉਂਕਿ ਸਾਰੇ ਸ਼ਹਿਰ ਦੇ ਫੈਸਲੇ ਜਿਹੜੇ ਆ ਇਸ ਥਾਣੇ ਦੇ ਵਿੱਚ ਹੁੰਦੇ ਨੇ। ਤੇ ਮੈਂ ਸਮਝਦਾ ਕਿ ਮੈਡਮ ਹੋਣਾਂ ਦੇ ਤੇ ਸਾਡੇ ਡਿਪਟੀ ਸਾਹਿਬ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਕੇ ਅੱਜ ਨਵੇਂ ਸਾਲ ਦੀ ਜਿਹੜੀ ਆਮਦ ਕੀਤੀ ਹੈ। ਤੇ ਅਰਦਾਸ ਕਰਦਾ ਕਿ ਪਰਮਾਤਮਾ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਵੱਲ ਤੁਰ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਪੂਰਾ ਜ਼ੋਰ ਲਗਾ ਕੇ ਇਸ ਨੂੰ ਜਿਹੜਾ ਖਤਮ ਕਰਨ ਵਿੱਚ ਲੱਗੀ ਹੈ, ਇਸ ਵਿੱਚ ਪ੍ਰਸ਼ਾਸਨ ਸਾਡਾ ਕਾਮਯਾਬ ਹੋਵੇ ਤਾਂ ਆਪਾਂ ਸਾਰੇ ਜਿੰਨੇ ਸਮਸਤ ਇਲਾਕਾ ਨਿਵਾਸੀ ਆ ਪੁਲਿਸ ਪ੍ਰਸ਼ਾਸਨ ਦਾ ਸਾਥ ਦਈਏ। ਬਿਲਕੁਲ ਜੀ, ਚਾਈਨਾ ਡੋਰ, ਮੈਂ ਸਮਝਦਾ ਕਿ ਚਾਈਨਾ ਡੋਰ ਇੱਕ ਡੋਰ ਨਹੀਂ, ਇੱਕ ਆਸਮਾਨ ਦੇ ਵਿੱਚ ਲਟਕਦੀਆਂ ਹੋਈਆਂ ਤਲਵਾਰਾਂ ਨੇ, ਜਿਹਨੇ ਪਤਾ ਨਹੀਂ ਕਿਹਦੇ ਉੱਤੇ ਹਾਵੀ ਹੋ ਜਾਣੀ ਹੈ। ਤੁਸੀਂ ਪਿਛਲੇ ਸਾਲ ਵੀ ਵੇਖਿਆ, ਇਸ ਸਾਲ ਵੀ ਕਿੰਨੀਆਂ ਕਿ ਅਗਰ ਡੋਰ ਦੇ ਨਾਲ ਕਿੰਨੀਆਂ ਜਾਨਾਂ ਚਲੀ ਗਈਆਂ, ਉਹ ਚਾਹੇ ਬੱਚੇ ਦੀ ਹੋਵੇ ਚਾਹੇ ਬਜ਼ੁਰਗ ਦੀ ਹੋਵੇ। ਮੈਂ ਸਮਝਦਾ ਕਿ ਇਹ ਡੋਰਾਂ ਨੂੰ ਬਿਲਕੁਲ ਹੀ ਇਹਦਾ ਬਾਈਕਾਟ ਕਰਨਾ ਚਾਹੀਦਾ ਹੈ ਤੇ ਜਿਹੜਾ ਵੇਚਦਾ ਪਿਆ ਹੈ ਉਹ ਤੇ ਬੜੀ ਸਖਤੀ ਦੇ ਨਾਲ ਇਹਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਹੈ।
ਜੋਗਿੰਦਰ ਸਿੰਘ ਹੈ ਤੇ ਕੰਪਨੀ ਕਮਾਂਡਰ ਰੈਂਕ ਤੇ ਮੈਂ ਵਰਕ ਕਰ ਰਿਹਾ। ਜਿਹੜਾ ਪੁਲਿਸ ਸਟੇਸ਼ਨ ਹੈ, ਇਹਦੇ ਵਿੱਚ ਪੰਜਾਬ ਪੁਲਿਸ ਤੇ ਹੋਮਗਾਰਡ ਜਿਹੜੀ ਸਾਰੀ ਮਿਲ ਕੇ ਕੰਮ ਕਰਦੀ ਹੈ। ਹੋਮਗਾਰਡ ਦੇ ਜਵਾਨਾਂ ਦਾ ਮਨੋਬਲ ਵਧਾਉਣ ਵਾਸਤੇ ਅੱਜ ਇੱਥੇ ਅਸੀਂ ਆਏ ਸੀ। ਨਾਲ ਸਾਰਿਆਂ ਨੂੰ ਅੱਜ ਨਵੇਂ ਸਾਲ ਦੇ ਮੁਬਾਰਕ ਤੇ ਨਵੇਂ ਸਾਲ ਦੀ ਸ਼ੁਭਕਾਮਨਾਵਾਂ ਦਿੰਦੇ ਆ ਤੇ ਇਹਨਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆ ਕਿ ਥਾਣੇ ਦੇ ਵਿੱਚ ਵਧੀਆ ਤਨਦੇਹੀ ਤੇ ਇਮਾਨਦਾਰੀ ਨਾਲ ਆਪਣੀ ਆਪਣੀ ਡਿਊਟੀ ਜਿਹੜੀ ਹੈ ਨਿਭਾਉਣਗੇ।